ਇਹਦੇ ਨਾਲ ਦੋਨੋਂ ਨਾਗਰੇ ਬੱਚੇ ਆ।
ਇਹ ਯਾਰ ਉਹ ਕੱਢ।
ਪੱਠ ਬੱਕਰਾ।
ਹਾਂ, ਤਿੰਨੇ ਹੀ ਮਗਰ ਪੱਠ ਬੱਕਰੇ।
ਓਏ ਆ ਔਰ ਆ ਕੱਢ ਉਹ ਨਿਗਾਹ ਉਹ ਲਿੱਸਾ ਨਹੀਂ ਹੈਗਾ।
ਉਹ ਲਿੱਸੀ ਆ, ਆ ਤੇ ਉਹ ਕੱਢ। ਹਾਂ, ਆ ਜੋੜੀ ਕੱਢ।
ਬੱਚੇ ਉਹ ਗੱਡੀ 'ਚ ਪਿਆ, ਬੱਚੇ ਦਿਖਾ ਦਈਏ।
ਹਾਂ, ਬੱਚੇ ਲਿਆਓ ਕੱਢ ਕੇ, ਬੱਚੇ ਦਿਖਾ ਲਿਆਓ।
ਬੱਚੇ ਗੱਡੀ 'ਚ ਦੇ ਜਾ, ਇਹ ਬੱਚੇ ਦਿਖਾ ਦੇ।
ਪਹਿਲਾਂ ਤਾਂ ਮੁੱਲ ਦੱਸ।
ਹਾਂਜੀ, ਇਹਨੇ ਤਾਂ 40-40 ਹਜ਼ਾਰ ਰੁਪਏ ਚਾਚਾ।
ਕੋਈ ਨਹੀਂ, ਮੰਗ ਲੈਣ ਦੇ, ਕੋਈ ਚੱਕਰ ਨਹੀਂ, ਤੂੰ ਬੱਚੇ ਲਿਆ, ਮੰਗ ਲੈਣ ਦੇ, ਫੇਰ ਕੀ ਹੋ ਗਿਆ?
ਕੋਈ ਨੀ, ਤੂੰ ਦੇਖ ਲੈ, ਕੋਈ ਨੀ, ਪਾਸ ਕਰ ਲਾ ਉਹਦਾ ਕੋਈ ਬੱਚੇ ਵੀ ਪੂਰੇ ਟੌਪ ਦੇ ਨੇ ਚਾਚੇ।
ਚਲੋ ਬੱਚੇ ਦਾ ਜਦ ਤੂੰ ਟੌਪ ਦਾ ਹੈ,
ਲੱਸੀਆਂ ਬੱਕਰੀਆਂ ਕੋਈ ਨਹੀਂ ਕਰਨ ਦੇ ਇਹਨੂੰ, ਲੱਸਾਂ ਮੁੱਲ ਕਰਦਾ ਲੱਸੀਆਂ ਬੱਕਰੀਆਂ ਵਾਲੀਆਂ।
ਜਦ ਇਹ ਟੌਪ ਦਾ ਹੈ, ਬੱਚੇ ਵੀ ਟੌਪ ਦੇ
ਉਹਦਾ ਦੇਖਣਾ ਨੇ ਉਹਦਾ ਚਾਚਾ, ਉਹਦਾ ਧਿਆਨ ਦਿਓ, ਉਹਦਾ ਨਾ ਪਸ਼ੂ ਨਿਕਲੇ।
ਹੂੰ,
ਆ ਬੱਚੇ ਇੱਧਰ ਜੇ ਕੱਢ ਕੇ ਫੜਾ ਦੇ ਓਏ।
ਦੰਦ ਤਾਂ ਦਿਖਾ ਦੇ ਦੇ, ਉਹ ਦੰਦ ਤਾਂ ਦਿਖਾ ਦੇ ਦੋਵਾਂ ਦੇ।
ਲੋ ਲੋ ਜੀ, ਦੇਖੋ।
ਕਹਿੰਦਾ ਜੇ ਦੰਦਾਂ ਤੇ ਉਹ ਬੋਡੀਆਂ ਹੋਈਆਂ
ਉਹ ਤਾਂ ਘਸਾ ਗਈ। ਇਹ ਰਹਿਣ ਦੇ, ਇਹਨੂੰ ਰਹਿਣ ਦੇ, ਉਹ ਦੂਜੀ
ਆਸ ਨਹੀਂ ਹੈਗੀ ਬਾਈ, ਜਦੋਂ ਲੋਕ ਗਾਲਾਂ ਕੱਢਣਗੇ
ਉਹ ਪਾਲਾ
ਆ ਪਾ ਲੈ,
ਆਪਾਂ ਨੂੰ।
ਆਲਾ ਦੇ ਕੇ ਦੇ ਆ ਦੇ
ਆ ਪਾ, ਇਹ ਫਰੈਸ਼ ਆ। ਰਾਜੂ ਆਹ ਲੱਸੀ, ਰਾਜੂ ਆ ਲੱਸੀ ਲੱਸੀ ਆਈ।
ਇਹ ਨਹੀਂ ਹਲਦਾ। ਸਾਨੂੰ ਲੰਬਾ ਸਾਨੂੰ ਹੁੰਦਾ।
ਉਹ ਰਾਜੂ ਜੀ, ਇਹ ਲੱਸੀ
ਹਾਂ,
ਆਲਾ ਦੇਖੋ ਉਹਨੂੰ ਜੀ।
ਲੱਸੀ ਆ, ਟੌਪ ਚੀਜ਼ ਆ।
ਹਟ।
ਦੇਖੀ ਧਿਆਨ ਨਾਲ, ਆ ਦੇ। ਹਾਂ, ਜੋ ਕੰਨ ਤਾਂ ਦੇਖ, ਕਿੱਡੇ ਕਿੱਡਾ ਦੰਦ ਦੇਖ ਲੈ, ਫਰੈਸ਼ ਹੈ, ਟੌਪ ਜਵਾਨ ਹੈ ਜੋ ਹੈ ਪਾ ਗਈ।
ਕਾਸੇ ਤਾਂ ਇਹ ਵੀ ਪਾ ਗਈ, ਕਾਸੇ ਤਾਂ ਪਾ ਗਈ।
ਅੱਛਾ,
ਓ ਯਾਰ ਚਾਚਾ ਸੁੱਤਾ ਮਾਰਦਾ ਜਿਹੜਾ ਡਾਣੀ ਡੂਣੀ ਨੂੰ ਕਸਾ ਨਹੀਂ, ਦੂਜੇ ਸੂਏ ਪੱਠ।
ਨਹੀਂ, ਪੱਠ ਤਾਂ ਨਵੀਂ ਓ ਲੱਗਦੀ ਹੈਗੀ। ਉਹ ਦੇ
ਤੂੰ
ਇਹ ਦੋਨਾਂ ਦੇ ਬੱਚੇ ਦਿਖਾ ਦੇ ਡੱਬੀਆਂ ਦੇ।
ਆਹਾ ਆਹ ਉਹ
ਆ ਦੇਖ, ਆਏ ਦੇ ਮਗਰ ਬੱਚੇ ਆ ਤੈਨੂੰ ਦੇ।
ਆਹਾ ਇਹਦਾ ਦੱਸ ਯਾਰ।
ਹਾਂ, ਇਹਦੇ ਮਗਰ ਇਹ ਦੋ ਬੱਚੇ ਆ। ਆ ਦੇਖ,
ਹਾਂ, ਇਹਦਾ ਦੱਸ ਤੂੰ ਕੱਲੀ ਦਾ, ਇਹਦਾ ਦੱਸ
ਜੋੜੀ ਪਾਲਾ ਚਾਚਾ, ਜੋੜੀ ਵਧੀਆ ਯਾਰ।
ਯਾਰ। ਇਹ ਦੱਸਾਂ ਇੱਕ ਗੱਲ ਤੈਨੂੰ,
ਹਾਂਜੀ, ਇਹ ਪਤਲੇ ਪਿੰਡ ਵਾਲੀ ਬੱਕਰੀਆਂ ਨੇ ਜੀ, ਇਹ ਦੁੱਧ ਵਾਲੀ ਬੱਕਰੀਆਂ ਹੁੰਦੀਆਂ, ਇਹਨੂੰ ਪਿੰਡ ਨਾਲ ਦੇਖ।
ਝੋਲਾ ਖੋਲ ਦੇ,
ਲੱਸੀ ਤਾਂ ਹੁਣ ਸੂਈ ਜੇ ਬੱਕਰੀਆਂ ਇਸ ਟਾਈਮ ਸੂਊਗਾ ਤਾਂ ਲੱਸੀ ਹੋਊਗਾ। ਹੁਣ ਉਹ ਬੱਕਰੀ ਗੱਭਣ ਆ, ਦੇਖ ਲਓ ਕਿੰਨੇ ਵਜਨਦਾਰ ਆ।
ਜਾਪੇ ਚ ਹੈ, ਜਾਪੇ ਚ ਹੈ, ਜਾਪੇ ਚ।
ਜਦ ਸੂ ਪੈਣੀ ਆ ਚਾਚਾ, ਫਿਰ ਤਾਂ ਹੌਲੀਆਂ ਹੀ ਹੋਣੀ ਆ ਬੱਕਰੀਆਂ।
ਝੋਲਾ ਖੋਲ
ਅੱਠ ਬੱਕਰਾ ਉਹਦਾ ਇੱਕ
ਹਾਂ,
ਰਮਜ਼ਾਨ, ਝੋਲਾ ਖੋਲ।
ਝੋਲਾ ਖੋਲ ਕੇ ਓਏ ਹੇਜ ਕੇ ਦਿਖਾਵਾਂਗੇ ਖਰਚਾ।
ਜਦ ਬੱਕਰੀਆਂ ਸੂਣਗੇ ਫਿਰ ਤਾਂ ਆ ਦੇਖ, ਦੁੱਧ ਵਾਲੀ ਬੱਕਰੀ ਆਇਆ ਤਾਂ ਕੋਈ ਅੱਖਾਂ ਵੀ ਨਹੀਂ ਚੁਆਏ ਵੀ ਹੈ।
ਦੁੱਧ ਵਾਲੀ ਬੱਕਰੀ ਹੈ ਜੀ, ਦੁੱਧ ਵਾਲਾ ਡੰਗਰ ਦਾ ਫਿਰ ਲਿੱਸਾ ਹੁੰਦਾ ਹੀ ਹੈ।
ਹਾਂ, ਵਹੀ ਤਾਂ ਹੀ ਗਏ, ਦੁੱਧ ਵਾਲੀ ਬੱਕਰੀ ਹੈ।
ਓਏ ਲਾਈ ਮਰ ਜਾ ਫੜੀ ਨਾ,
ਬੱਚੇ ਅੰਦਰ ਛੱਡ ਦੇ, ਬੱਚੇ ਅੰਦਰ ਛੱਡ ਦੇ।
ਲਿਆ ਲਿਆ।
ਝੋਲਾ ਲਾ ਕੇ ਵੀ ਲੈਂਦੀ ਐ।
ਲੋਕ ਆ ਬੱਚੇ ਦੇ।
ਉਹਨਾਂ ਦੇ ਦੰਦ ਘਾਸੇ ਨੇ, ਲਿੱਸੀ ਐ ਤੇ ਆਹ ਬੱਚੇ ਵੀ ਕੁਆਲਿਟੀ ਦੇ ਆ ਦੋਏ। ਬਸ ਲੈਂਦੀ ਐ, ਲਾ ਦੇ ਝੋਲਾ।
ਠੀਕ ਆ ਫੇਰ ਖੜੀ ਰਹਿੰਦੇ ਇੱਥੇ।
ਇਸੇ ਦੇ ਬੱਚੇ ਤਾਂ ਨਹੀਂ, ਨਹੀਂ, ਬੱਚੇ ਇਸੇ ਦੇ।
ਇਸੇ ਦੇ। ਸਿੱਧਾ ਪਾ।
ਗੱਡੀ ਗੁੱਡੀ ਤੇ ਮਿਲ ਹੀ ਜਾਂਦੀ ਨਹੀਂ ਤਾਂ।
ਕਿਹੜੇ ਪਿੰਡ ਜਾਣਾ ਜੀ?
ਜਲੰਧਰ। ਨਾ ਨਾ, ਜਲੰਧਰ।
ਜਲੰਧਰ ਦੀ ਤਾਂ ਆ ਵਪਾਰੀ ਖੜਾ ਮੁੰਡਾ।
ਇੱਥੇ ਇੱਥੇ ਬੰਦਾ ਹੀ ਮੁੰਡੇ ਆਹੀ ਮੁੰਡਾ ਆਹੀ ਆਹ ਦਿਖਾ ਖੜਾ।
ਆ ਖੜਾ, ਆ ਬੈਠਾ ਬੈਗ ਵਾਲਾ, ਆ ਬੈਗ ਵਾਲਾ ਬੈਠਾ ਮੁੰਡਾ, ਇਹ ਜਲੰਧਰ ਦਾ ਹੈ।
ਆ ਵੀ ਜਲੰਧਰ ਦਾ ਆ ਕੋਲੇ ਖੜਾ।
ਇਹਦੇ ਨਾਲ ਚਾੜ ਦਿਓ ਜਿਹਦਾ ਮਾਲ ਵਿਕ ਗਿਆ, ਕਿਰਾਇਆ ਦੇ ਦਿਓ।
ਕਿੱਥੋਂ ਆਏ ਭਾਜੀ?
ਇਹ ਵੀ ਜਲੰਧਰ। ਉਹ ਸੱਚ ਦਾ ਇਹ ਮੋਹਾਲੀ ਦਾ ਸੱਚ, ਇਹ ਤਾਂ ਮੋਹਾਲੀ ਦਾ।
ਇਹ ਤਾਂ ਮੋਹਾਲੀ ਦਾ ਹੈ।
ਇੱਕ ਹੋਰ ਸੀ ਜਲੰਧਰ ਦਾ।
ਕਰਾਵਾਂਗੇ ਤੁਹਾਡਾ ਤਾਂ ਹੀਲਾ।
ਉਹ ਹੋ ਜਾਊਗਾ ਜੀ, ਗੱਡੀ ਦਾ ਹੋ ਜਾਊਗਾ, ਉਹਦੀ ਟੈਨਸ਼ਨ ਨਾ ਲਓ।
ਬੱਕਰੀ ਪਸੰਦ ਹੈ?
ਆਹੋ, ਪਸੰਦ ਆ, ਰੇਂਜ ਚ ਲੈ ਬੰਦੇ।
ਹਾਂ, ਰੇਂਜ ਤੇ
ਰੇਂਜ ਚ ਆ ਜਾ ਬਈ,
ਹਾਂਜੀ, ਤੁਸੀਂ ਦੱਸਣਾ ਜੀ, ਤੁਸੀਂ ਦੱਸੋ, ਕੋਈ
ਰੇਂਜ ਚ ਆ ਜਾ।
ਰੇਂਜ ਆਏ ਨਹੀਂ
ਕੀ
ਨਹੀਂ,
ਬਣਨੀ ਪਰ
ਹੈ?
ਤੁਸੀਂ ਦੱਸਣਾ ਜੀ।
ਇੱਥੇ ਤੱਕ।
ਅਸੀਂ ਤਾਂ ਕਹਿੰਦੇ ਆ 20,000 ਲੈ।
ਹਾਂ,
ਠੀਕ ਹੈ ਜੀ, ਕੋਈ ਨਹੀਂ, ਕਹਿ ਸਕਦੇ ਹੋ।
ਬੱਕਰੀ ਕੱਦ ਦੀ ਛੋਟੀ ਹੈ ਤੇ ਲਿੱਸੀ ਹੈ,
ਕੱਦ ਦੇ ਛੋਟੇ ਆ ਚਾਚਾ, ਇਹਨਾਂ ਦੇ ਤਾਂ ਬੱਚੇ ਵੇਚ ਦਾਂਗੇ।
ਜਦ ਵਿਕਣਗੇ ਦੇਖੀ ਜਾਊ, ਅੱਜ ਤਾਂ ਨਹੀਂ ਵਿਕਦੇ।
ਦੋਨੇ ਬੱਕਰੇ ਪੱਠ
ਇੱਕ ਬੱਕਰੀ ਇੱਕ ਬੱਕਰਾ।
ਕੋਈ ਪਤਾ ਨਹੀਂ ਹੈ, ਅੱਜ ਹੀ ਵਿਕ ਜਾਵੇ ਬੱਚੇ ਤਾਂ।
ਬੱਕਰਾ ਹੈ, ਪੱਠ ਬੱਕਰਾ। ਚਲੋ ਰਮਜ਼ਾਨ 10 ਨਿਬੇੜ ਯਾਰ, ਇੰਨਾ ਟਾਈਮ ਨਾ ਲਾ।
ਤੁਸੀਂ ਦੱਸਣਾ, ਤੁਸੀਂ ਖੇਡਾਂ ਕਰਦੇ ਹੋ, ਮਾਲ ਵੀ ਲੈਣਾ ਹੈ।
22,000 ਦੀ ਦੇ ਦੇ, 22,000 ਦੀ ਦੇ ਦੇ।
ਹਾਂ, 22,000 ਦੀ ਹੈਗਾ, 22,000 ਦੀ ਤਾਂ ਇਕੱਲੇ ਬੱਕਰੀ ਨਹੀਂ ਆਉਣੀ।
ਕੀ ਹੋਇਆ?
ਇਹ ਤੁਸੀਂ ਖੇਡਾਂ ਕਰਦੇ ਹੋ,
ਅਸੀਂ ਖੇਡਾਂ ਨਹੀਂ ਕਰਦੇ,
ਖੇਡਾਂ ਹੀ ਕਰਦੇ ਹੋ।
ਕਿਉਂ, ਅਸੀਂ ਜਾਦੂਗਰ ਹਾਂ?
ਅਸੀਂ ਬੱਕਰੀਆਂ ਵੇਚਦੇ ਹਾਂ ਤੇਰੀਆਂ।
ਜਾਦੂਗਰ ਹਾਂ ਅਸੀਂ ਵੀ ਅਸੀਂ ਖੇਡਾਂ ਕਰਦੇ ਹਾਂ।
ਜਾਦੂਗਰੀ ਆ। ਆਹੋ ਜੀ, ਜਾਦੂਗਰੀ ਆ।
ਚੱਲ ਦੱਸ ਫਿਰ
22,000 ਦੀ ਦਿੰਨਾ, 23 ਦੀ ਦਿੰਨਾ, 24 ਦੀ ਦਿੰਨਾ, 25 ਦੀ ਦਿੰਨਾ, ਹੋਰ ਕਿੱਥੇ ਦਿੰਨਾ?
ਨਹੀਂ ਪਾਣਾ ਕਹਿਣਾ ਨਹੀਂ ਚਾਚਾ, ਬਸ 1000 ਖੰਡ ਇੱਧਰ ਉੱਧਰ ਹੋ ਜਾਊਗਾ।
ਕਿਹੜੇ ਅੰਦਰ ਚੱਲੀਏ? ਮੰਨਦਾ ਹੀ ਨਹੀਂ ਓਏ।
ਰਮਜ਼ਾਨ, 10,000 ਨਿਬੇੜ। ਗਰਮੀਆਂ ਚ ਨਾ ਸਾਡਾ ਬਾਹਲਾ ਖਾਇਆ ਕਰੋ।
ਹੈ
ਚੱਲ 40 ਤੋਂ 2000 ਘੱਟ ਦੇ ਦੇ, 38 ਦਾ ਲਈ ਆ।
ਲਾ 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 ਲਾ,
ਹੋਰ ਦੱਸ, ਉਹਦੇ ਮੈਂ ਦੋ ਦਾ ਮੰਗਿਆ ਤੈਨੂੰ, ਉਹ ਤੂੰ ਇੱਕ ਛੱਡਤੀ ਆ, ਫਿਰ ਕੱਲੇ ਦਾ ਪਾ ਲਿਆ ਵੀ ਦੇਖ।
ਉਹ ਤੂੰ 30 ਤੋਂ ਥੱਲੇ ਆ, 30 ਤੋਂ ਥੱਲੇ ਆ।
ਨਹੀਂ ਬਣਨਾ, ਨਹੀਂ ਬਣਨਾ,
ਵੇਚਣੀ ਆ ਤਾਂ 30 ਤੋਂ ਅੰਦਰ ਆ,
ਅੰਦਰ ਆ, ਅੰਦਰ।
ਅੰਦਰ ਵੜ।
ਨਹੀਂ ਨਹੀਂ ਬਣਨਾ, ਤਾਂ ਆਇਆ ਵੀ ਨਹੀਂ।
ਹਾਂਜੀ ਨਾ ਯਾਰ, ਉੱਪਰੋਂ ਡਿੱਗ ਪਾਂਗੇ ਜੀ, ਲੱਤ ਬਾਂਹ ਤੜਵਾਵੇਂਗਾ ਸਾਡੀ। ਤੂੰ ਉੱਤੇ ਚੜਾ ਕੇ ਹੈ, ਸਿਆਣਾ ਬਿਆਣਾ ਬੰਦਾ ਹੈ ਤੂੰ।
26 ਦੀ ਦੇਣੀ ਹੈ
ਨਹੀਂ ਚਾਚਾ,
ਤੂੰ ਯਾਰ ਆਦਾ ਜੇ ਤਾਂ ਤੇਰਾ 30 ਤੋਂ ਅੰਦਰ ਦਾ ਧਿਆਨ ਹੈ ਕਿ ਬਾਹਰ ਦਾ ਧਿਆਨ ਹੈ?
ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ।
ਅੰਦਰ ਦਾ ਕਿ ਬਾਹਰ ਦਾ ਧਿਆਨ ਹੈ? ਨਾ ਉਹ ਬਾਹਰ ਨਾ ਅੰਦਰ, ਨਾ ਅੰਦਰ ਨਾ ਬਾਹਰ।
ਹਾਂ, ਨਹੀਂ ਨਹੀਂ, ਬਾਹਰ ਜਾਣਾ ਪੈਣਾ ਤਾਂ।
ਫਿਰ ਮੈਂ ਉਹੀ ਤਾਂ ਪੁੱਛਦਾ ਵੀ ਬਾਹਰ ਉੱਤੇ ਦਾ ਧਿਆਨ ਹੈ ਕਿ ਥੱਲੇ ਦਾ ਧਿਆਨ ਹੈ?
ਹੋਰ ਤਾਂ ਵੀ ਦੇਖ ਯਾਰ, ਹੁਣ ਬੱਚੇ ਆ ਰਹੇ ਹੁੰਦੇ ਆ। ਬੱਕਰੀ ਵੀ ਦੇਖ ਯਾਰ, ਫੇਰ ਕਿਸੇ ਪਾਸੇ ਘੱਟ ਹੈ ਦੁੱਧ
ਉਹੀ ਵੀ ਸੱਚਾ ਕੰਜਰ ਦਾ। ਉਹ ਮਹੀਨੇ ਨੂੰ ਬੱਚੇ 20,000 ਦੇ ਦਿੰਦੇ।
ਬਾਈ, 3.5 4 ਲੀਟਰ ਦੁੱਧ ਹੈ ਥੱਲੇ ਦੋਨੋਂ ਡੰਗਾਂ ਦਾ।
ਭਾਈ। ਤੂੰ ਦੇਖ, ਇਹ ਦੇਖ, ਮੈਂ ਨਹੀਂ ਕਹਿੰਦਾ।
ਹਾਂ, ਜਾਪੇ ਜਾ ਜੀ, ਜਾਪੇ ਚ, ਜਾਪੇ ਚ
ਲੱਸੀ ਤਾਂ ਹੁਣ ਚਾਚਾ, ਹੁਣ ਦੋ ਦੋ ਬੱਚੇ ਕੁੱਖ ਤੋਂ ਕੱਢਿਆ ਤੇ ਲੱਸੀ ਹੋਣੀ ਆ। ਹੁਣ ਦੋ ਦੋ ਬੱਚੇ ਕੱਢੇ ਨੇ, ਦੇਖ ਲਓ ਰੁੱਤ ਵੀ ਕਿਹੜੇ ਆ, ਬੱਚੇ ਵੀ ਦੇਖ ਲਓ ਕਿੰਨੇ ਸੁਨੱਖੇ ਨੇ।
ਇਹ ਬਾਹਰ ਬਣ ਜਾਣਾ ਜੀ। ਇਹ ਦੇਖੋ ਹੁਣ ਰਾਇ ਕਰੋ ਪਹਿਲਾਂ ਆਪਦੀ ਜਾ ਕੇ।
ਖੁੱਲਾ ਦੁੱਧ ਚੁੰਗਦਾ ਹਾਲੇ ਬੱਚੇ ਕਿਹੜੇ ਆ ਇਹ, 15 ਦਿਨਾਂ ਦੇ ਬੱਚੇ ਨੇ ਇਹ ਹਾਲੇ।
ਕਿਉਂ ਬਾਈ?
ਨਾ ਨਾ, ਰਾਇ ਕਰੋ ਪਹਿਲਾਂ,
ਆ ਵੀ ਜਾ,
ਮੈਨੂੰ ਪੁੱਛ ਸਾ ਟਿੱਕੇ ਸੁਣਾ ਦਨੇ ਆ।
ਰਾਇ ਕਰ ਲਓ, ਰਾਇ ਕਰਦੇ ਆ ਬਸ।
ਕੋਈ ਨਹੀਂ ਜਵਾਬ ਦਿਓ।
ਕੋਈ 27 ਨਹੀਂ, ਕੋਈ 26 ਨਹੀਂ, ਪੂਰੀ 28,000 ਦੀ ਬੱਕਰੀ ਵਿਕਦੀ ਹੈ ਤੇਰੀ।
ਹਾਂਜੀ, ਠੀਕ ਹੈ। ਨਹੀਂ
ਅਗਲਿਆਂ ਨੇ ਕਿਹਾ ਵੀ ਇਹ ਉੱਤੇ ਅਸੀਂ ਚਵਾਨੀ ਨਹੀਂ ਲੈਣੀ।
ਨਹੀਂ, ਚੱਲ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ, ਨਹੀਂ ਜਲਦੀ ਕੋਈ ਚੱਕਰ ਨਹੀਂ।
ਤੇਰਾ ਇਰਾਦਾ ਕੀ ਹੈ ਹੁਣ?
ਨਹੀਂ
ਚੱਲ ਕੋਈ ਨਹੀਂ, ਫਿਰ ਧੱਕਾ ਹੀ ਨਹੀਂ ਇਹਦਾ
ਚੱਲ ਖੜ ਜਾ ਇੱਕ ਮਿੰਟ, ਤੇਰਾ ਇਰਾਦਾ ਕੀ ਹੈ?
ਨਹੀਂ ਨਹੀਂ ਭਾਈ, 30 ਤੋਂ ਬਾਹਰ ਬਣਨੇ ਅੰਦਰ ਨਹੀਂ।
ਹੈ।
ਨਹੀਂ, ਬਾਹਰ ਨਹੀਂ।
ਨਹੀਂ
ਚੱਲ ਫਿਰ ਕੋਈ ਨਹੀਂ।
ਨਹੀਂ,
ਚੌਧਰੀ, 35 ਦੀ ਨਹੀਂ ਲੈਂਦੇ ਉਹ।
ਇੰਨੇ ਦੀ ਨਹੀਂ ਜਾਣੀ ਜੀ। ਨਹੀਂ, ਇੰਨੇ ਦੀ ਨਹੀਂ ਜਾਣੀ।
ਲਾਣੇਦਾਰਾ, ਤੈਨੂੰ ਨਵੀਆਂ ਆਈਆਂ ਪੱਠਾਂ ਦਵਾ ਦੇਣਾ, ਵਧੀਆ ਜਾਤ ਦੀਆਂ ਆਸ ਲੱਗੀਆਂ ਹੋਈਆਂ। ਹਾਂ, ਛੱਡ ਪਰੇ ਯਾਰ।